ਆਹ ਦੇਖ ਲਓ ਮਿੱਤਰੋ, ਆਹ ਉਹ ਕੰਧ ਆ ਕਹਿੰਦੇ ਜਿਹੜੀ ਉੱਥੋਂ ਤੁਰ ਕੇ ਆਈ ਹੋਈ ਆ। ਉਹ ਸਾਹਮਣੇ ਜਿਹੜੀ ਦਰਗਾਹ ਬਣੀ ਹੋਈ ਆ, ਆਪਾਂ ਦਿਖਾ ਕੇ ਆਏ ਆ, ਉੱਥੋਂ ਕਹਿੰਦੇ ਇਹ ਇੱਥੇ ਤੁਰ ਕੇ ਆਈ ਸੀ ਬਾਬਾ ਬੰਦਗੀ ਸਾਹਿਬ ਜਿਹੜੇ ਉਹਨਾਂ ਦੀ ਹੁਕਮ ਤੇ। ਇਹ ਉਹਨਾਂ ਵੇਲਿਆਂ ਦੀ ਹੀ ਪੁਰਾਣੀ ਬਣੀ ਹੋਈ ਆ, ਕੋਈ ਛੇੜਖਾਨੀ ਨਹੀਂ, ਬਸ ਰੰਗ ਵਗੈਰਾ ਜਿਹੜਾ ਉਹ ਕੀਤਾ ਹੋਇਆ। ਪਹੁੰਚ ਗਏ ਜੀ ਆਪਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਤੇ। ਗੁਰਦੁਆਰਾ ਸਾਹਿਬ ਦੇ ਬਾਹਰ ਮਿੱਤਰੋ ਆਹ ਦੋ ਇਮਾਰਤਾਂ ਬਣੀਆਂ ਹੋਈਆਂ ਨੇ ਉਹਨਾਂ ਵੇਲਿਆਂ ਦੀਆਂ, ਤੇ ਕੋਈ ਇਹਨਾਂ ਨਾਲ ਛੇੜਖਾਨੀ ਨਹੀਂ ਕੀਤੀ ਹੋਈ, ਜਿਵੇਂ ਦੀਆਂ ਜਿਵੇਂ ਇਹ ਸੀਗੀਆਂ ਉਵੇਂ ਦੀਆਂ ਉਵੇਂ ਹੈਗੀਆਂ ਨੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਤੇ ਅੱਜ ਮਿੱਤਰੋ ਤਰੀਕ ਹੈਗੀ ਆ 2 ਅਗਸਤ ਤੇ ਸਾਲ 2025। ਤੇ ਰਾਤ ਆਪਾਂ ਰੁਕੇ ਸੀ ਮਿੱਤਰੋ ਕੱਲ੍ਹ ਗੁਰਦੁਆਰਾ ਫਤਿਹਗੜ੍ਹ ਸਾਹਿਬ, ਤੇ ਕਮਰਾ ਆਪਾਂ ਨੂੰ ਮਿਲ ਗਿਆ ਸੀਗਾ ਮਿੱਤਰੋ। ਆਹ ਕਮਰਾ ਸੀਗਾ ਆਪਣਾ, ਤੇ ਵਧੀਆ ਸੀਗਾ ਕਮਰਾ, ਤੇ ਰਾਤ ਆ ਜਿਹੜੀ ਵਧੀਆ ਕੱਟੇਗੀ। ਤੇ ਕੱਪੜੇ ਵਗੈਰਾ ਜਿਹੜੇ ਆਪਾਂ ਫਿਰ ਧੋਤੇ ਸੀਗੇ ਸਾਰੇ ਇੱਥੇ ਧੋਣ ਵਾਲੇ ਸੀਗੇ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਪਹਿਲਾਂ ਗੁਰਦੁਆਰਾ ਸਾਹਿਬ ਨਮਸਕਾਰ ਕਰਨ, ਤੇ ਜਿੰਨੀ ਕੁ ਵੀ ਵੀਡੀਓ ਬਣਦੀ ਆ ਤੇ ਬਣਾਵਾਂਗੇ ਆਪਾਂ। ਜ਼ਿਆਦਾਤਰ ਵੀਡੀਓ ਇੱਥੇ ਅਲਾਊਡ ਨਹੀਂ ਹੋਣੀ ਕਿਉਂਕਿ ਸੇਵਾਦਾਰ ਖੜ੍ਹੇ ਹੁੰਦੇ ਆ, ਫਿਰ ਉਹ ਬਾਹਲੀ ਵੀਡੀਓ ਬਣਾਉਣ ਨਹੀਂ ਦਿੰਦੇ। ਤੇ ਜੇਕਰ ਇਤਿਹਾਸ ਦੱਸਦੇ ਸਮੇਂ ਕੋਈ ਗਲਤੀ ਹੁੰਦੀ ਆ ਤਾਂ ਉਹਦੇ ਲਈ ਮਾਫੀ ਚਾਹਾਂਗੇ। ਤੇ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਕੀ ਆ ਪਤਾ ਹੀ ਆ। ਤੇ ਚੱਲਦੇ ਆ ਮਿੱਤਰੋ ਆਪਾਂ। ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਤੇ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੇ ਮੁਗਲ ਸੀਗੇ ਉਹਨਾਂ ਦੇ ਭੈੜੇ ਕੁਕਰਮਾਂ ਨੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਸੀਗਾ, ਤੇ ਬਾਅਦ ਵਿੱਚ ਬੰਦਾ ਸਿੰਘ ਬਹਾਦਰ ਨੇ ਬਦਲਾ ਲੈ ਕੇ ਮੁਗਲਾਂ ਦੀ ਜਿਹੜੀ ਜੜ੍ਹ ਸੀ ਤਕਰੀਬਨ ਖਤਮ ਕਰਨੀ ਸ਼ੁਰੂ ਕਰ ਦਿੱਤੀ ਸੀ ਅਤੇ ਸਰਹੰਦ ਫਤਿਹ ਕੀਤੀ ਸੀ। ਸੋ ਉਹਨਾਂ ਦੀ ਯਾਦ ਵਿੱਚ ਆ ਜਿਹੜਾ ਇੱਥੇ ਗੁਰਦੁਆਰਾ ਬਣਿਆ ਹੋਇਆ। ਇਹ ਉਹੀ ਗੁਰੂ ਘਰ ਆ ਮਿੱਤਰੋ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਅਤੇ ਮਾਤਾ ਗੁਜਰੀ ਜੀ ਇੱਥੇ ਬਾਅਦ ਵਿੱਚ ਸ਼ਹੀਦੀ ਪਾ ਗਏ ਸੀਗੇ। ਤੇ ਚੱਲਦੇ ਹਾਂ ਹੁਣ ਆਪਾਂ ਅੰਦਰ, ਕਰਦੇ ਹਾਂ ਨਮਸਕਾਰ ਤੇ ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ।
ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪੰਜਵਾਂ।
ਨਿਹਾਲ ਬਹੁੜ ਨਾ ਧਾਈਐ, ਰਖੈ ਆਪ ਦਿਆਲ, ਕਰ ਦਾਸਾ ਆਪਣੇ।
ਸਾਈਡ ਤੇ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਟੰਗੀਆਂ ਹੋਈਆਂ ਨੇ, ਛੋਟੀਆਂ ਛੋਟੀਆਂ ਤੇ ਹੋਰ ਸੀਗਾ, ਉਹਨਾਂ ਦੀ ਵੀ ਬਣਾਉਣੀ ਚਾਹੀਦਾ। ਹੁਣ ਚੱਲਦੇ ਆ ਮਿੱਤਰੋ ਆਪਾਂ ਗੁਰਦੁਆਰਾ ਠੰਡਾ ਬੁਰਜ, ਤੇ ਉੱਥੇ ਜਿੰਨੀ ਕੁ ਵੀ ਵੀਡੀਓ ਬਣੀ ਆ ਉਹ ਆਪਾਂ ਬਣਾਈ ਆ, ਤੇ ਬਹੁਤੀ ਵੀਡੀਓ ਉੱਥੇ ਅਲਾਊਡ ਨਹੀਂ ਹੈਗੀ। ਇਹ ਆ ਦੋਸਤੋ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਮੁਗਲਾਂ ਨੇ ਕੈਦ ਕਰਕੇ ਰੱਖਿਆ ਹੋਇਆ ਸੀਗਾ। ਬੜੇ ਜ਼ੁਲਮ ਉਹਨਾਂ ਤੇ ਕੀਤੇ ਸੀ, ਪਰ ਫਿਰ ਵੀ ਗੁਰੂ ਦੇ ਜਿਹੜੇ ਸਿੱਖ ਸੀਗੇ, ਗੁਰੂ ਦੇ ਪੁੱਤਰ, ਉਹ ਨਹੀਂ ਡੋਲੇ। ਤੇ ਭਾਈ ਮੋਤੀ ਰਾਮ ਮਹਿਰਾ ਜੀ ਵੀ ਇੱਥੇ ਆ ਕੇ ਬੜੇ ਯਾਦ ਆਉਂਦੇ ਨੇ, ਜਦੋਂ ਉਹਨਾਂ ਨੇ ਜਿੰਨਾ ਟਾਈਮ ਵੀ ਇੱਥੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਰਹੇ ਨੇ, ਉਹਨਾਂ ਨੇ ਦੁੱਧ ਦੀ ਸੇਵਾ ਦੇ ਵਿੱਚ ਕੋਈ ਵੀ ਜਿਹੜੀ ਫਿੱਕ ਆ ਉਹ ਨਹੀਂ ਪੈਣ ਦਿੱਤੀ। ਸੋ ਸਲਾਮ ਆ ਜੀ ਇਹਨਾਂ ਨੂੰ, ਸਦਾ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਮਿੱਤਰੋ। ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਮਿੱਤਰੋ ਇਹ ਦਰਗਾਹ ਬਣੀ ਹੋਈ ਆ, ਹਜ਼ਰਤ ਇਮਾਮ ਈ ਰਾਬਾਨੀ ਮਹਿਬੂਬ ਈ ਸੁਬਾਨੀ ਅਲ ਮੁਨਵਾਰ ਅਲ ਮੁਜਾਦਿਦ ਅਲਫਸਾਨੀ ਸ਼ੇਖ ਅਹਿਮਦ ਫਾਰੂਕੀ ਹੈ ਨਕਸ਼ਬੰਦੀ ਸਰਹੰਦੀ, ਤੇ ਉਹਨਾਂ ਦੀ ਜਿਹੜੀ ਇਹ ਦਰਗਾਹ ਇੱਥੇ ਬਣੀ ਹੋਈ ਆ।
ਨਕਸ਼ਬੰਦੀ।
ਨਾਮ ਮਿੱਤਰੋ ਬਾਹਲੇ ਔਖੇ ਆ, ਤੇ ਜਗ੍ਹਾ ਆਪਾਂ ਤੁਹਾਨੂੰ ਦਿਖਾ ਦਾਂਗੇ, ਇਹਦੀ ਹਿਸਟਰੀ ਆ ਤੁਸੀਂ ਪੂਰੀ ਸਰਚ ਕਰ ਸਕਦੇ ਹੋ YouTube ਦੇ ਉੱਤੇ। ਅੰਦਰ ਜਾ ਕੇ ਆਪਾਂ ਤੁਹਾਨੂੰ ਸਾਰੀ ਦਰਗਾਹ ਜਿਹੜੀ ਇਹ ਅੰਦਰੋਂ ਬਣੀ ਹੋਈ ਆ, ਉਹ ਆਪਾਂ ਤੁਹਾਨੂੰ ਸਾਰੀ ਜਾ ਕੇ ਦਿਖਾ ਦਿੰਨੇ ਆ। ਬੋਲਦੇ ਆਪਾਂ ਤਾਂ ਨਹੀਂ ਜ਼ਿਆਦਾ, ਕਿਉਂਕਿ ਬੋਲਣ ਦੇ ਵਿੱਚ ਫਿਰ ਕਈ ਵਾਰ ਗਲਤੀ ਹੋ ਜਾਂਦੀ ਆ। ਸਰਹਿੰਦ ਵਿੱਚ ਰੋਜ਼ਾ ਸ਼ਰੀਫ, ਜਿਸ ਨੂੰ ਸ਼ੇਖ ਅਹਿਮਦ ਫਾਰੂਕੀ ਸਰਹਿੰਦੀ ਦੀ ਦਰਗਾਹ ਵੀ ਕਿਹਾ ਜਾਂਦਾ, ਪੰਜਾਬ ਵਿੱਚ ਇੱਕ ਮਹੱਤਵਪੂਰਨ ਇਤਿਹਾਸਕ ਅਤੇ ਅਧਿਆਤਮਕ ਸਥਾਨ ਹੈ। ਇਹ ਸ਼ੇਖ ਅਹਿਮਦ ਸਰਹਿੰਦੀ ਦਾ ਮਕਬਰਾ ਹੈ, ਜੋ ਕਿ 16ਵੀਂ 17ਵੀਂ ਸਦੀ ਦੇ ਇੱਕ ਪ੍ਰਮੁੱਖ ਸੂਫੀ ਸੰਤ ਅਤੇ ਵਿਦਵਾਨ ਸਨ।
ਜਿਨ੍ਹਾਂ ਨੂੰ ਸੁੰਨੀ ਮੁਸਲਮਾਨ ਪੈਗੰਬਰ ਮੁਹੰਮਦ ਤੋਂ ਬਾਅਦ ਦੂਜੇ ਦਰਜੇ ਦੇ ਅਧਿਆਤਮਿਕ ਆਗੂ ਵਜੋਂ ਸਤਿਕਾਰਦੇ ਹਨ। ਇਹ ਸਥਾਨ ਇੱਕ ਪ੍ਰਮੁੱਖ ਤੀਰਥ ਸਥਾਨ ਹੈ, ਖਾਸ ਕਰਕੇ ਸਾਲਾਨਾ ਉਰਸ ਜਸ਼ਨ ਦੌਰਾਨ। ਅਤੇ ਮੱਕੇ ਤੋਂ ਬਾਅਦ ਜਿਹੜੇ ਮੁਸਲਮਾਨ ਵੀਰ ਨੇ ਇਸ ਅਸਥਾਨ ਨੂੰ ਦੂਜਾ ਪਵਿੱਤਰ ਸਥਾਨ ਨੇ ਜਿਹੜਾ ਮੰਨਦੇ ਨੇ। ਇਸ ਜਗ੍ਹਾ 'ਤੇ ਕਵਾਲੀ ਨਹੀਂ ਹੁੰਦੀ, ਕਿਉਂਕਿ ਜਿਹੜੇ ਇਹ ਬਾਬਾ ਜੀ ਸੀਗੇ, ਇਹ ਸੀਗੇ ਮਤਲਬ ਧਾਰਮਿਕ ਮੱਤ ਵਾਲੇ। ਤੇ ਇਦੂੰ ਬਾਅਦ 'ਚ ਆਪਾਂ ਚੱਲਾਂਗੇ ਬਾਬਾ ਬੰਦਗੀ ਸਾਹਿਬ ਜੀ ਦੇ, ਉੱਥੇ ਕਵਾਲੀ ਹੁੰਦੀ ਆ, ਕਿਉਂਕਿ ਉਹ ਫਕੀਰੀ ਮੱਤ ਨਾਲ ਸੰਬੰਧ ਰੱਖਦੇ ਸਨ। ਇਹ ਤਾਂ ਮਿੱਤਰੋ ਸਾਰੀਆਂ ਕਬਰਾਂ ਹੀ ਨੇ। ਤੇ ਦਰਗਾਹ ਦੇ ਸਾਹਮਣੇ ਹੀ ਮਿੱਤਰੋ ਬਣਿਆ ਹੋਇਆ ਗੁਰਦੁਆਰਾ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਸ੍ਰੀ ਫਤਿਹਗੜ੍ਹ ਸਾਹਿਬ। ਤੇ ਚੱਲਦੇ ਆਂ ਅੰਦਰ, ਬਾਬਾ ਮੋਤੀ ਮਹਿਰਾ ਜੀ ਨੂੰ ਸਾਰੇ ਜਾਣਦੇ ਹੀ ਨੇ, ਉਹਨਾਂ ਦੀ ਸੇਵਾ ਨੂੰ। ਤੇ ਚੱਲਦੇ ਆਂ ਅੰਦਰ, ਕਰਦੇ ਆਂ ਨਮਸਕਾਰ। ਫਤਿਹਗੜ੍ਹ ਸਾਹਿਬ ਵੱਲੋਂ ਜਦੋਂ ਮਿੱਤਰੋ ਆਪਾਂ ਥੱਲੇ ਵੱਲ ਨੂੰ ਆਉਂਦੇ ਆ ਤੇ ਇਹ ਫਿਰ ਰਸਤਾ ਆਉਂਦਾ ਗਾ, ਇਹ ਆਉਂਦਾ ਗਾ ਗੁਰਦੁਆਰਾ ਸ੍ਰੀ ਮਸਤਗੜ੍ਹ ਸਾਹਿਬ ਮੁਹੱਦੀਆਂ ਰਾਹ ਤੇ। ਤੇ ਗੁਰਦੁਆਰਾ ਜਿਹੜਾ ਬਿਵਾਨਗੜ੍ਹ ਸਾਹਿਬ, ਉਹਦੇ ਥੱਲੇ ਨੂੰ ਆ ਕੇ ਰਸਤਾ ਆਉਂਦਾ। ਤੇ ਆਹ ਲਿਖਿਆ ਹੋਇਆ ਇਤਿਹਾਸ ਮਿੱਤਰੋ, ਵੀਡੀਓ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ ਵਧੀਆ ਤਰੀਕੇ ਨਾਲ। ਤੇ ਦੱਸਦੇ ਨੇ ਕਿ ਇੱਥੇ ਮਸਜਿਦ ਵੀ ਬਣੀ ਹੋਈ ਆ। ਤੇ ਚੱਲਦੇ ਹਾਂ ਆਪਾਂ, ਮਸਜਿਦ ਬਾਰੇ ਇਤਿਹਾਸ ਦੇ ਵਿੱਚ ਕੁਝ ਨਹੀਂ ਲਿਖਿਆ ਹੋਇਆ, ਤੇ ਜਾ ਕੇ ਕਰਦੇ ਹਾਂ ਪਤਾ ਕੀ ਇਤਿਹਾਸ ਆ।
ਗੁਰਦੁਆਰਾ ਸਾਹਿਬ ਦੇ ਬਾਹਰ ਮਿੱਤਰੋ ਆਹ ਦੋ ਇਮਾਰਤਾਂ ਬਣੀਆਂ ਹੋਈਆਂ ਨੇ ਉਹਨਾਂ ਵੇਲਿਆਂ ਦੀਆਂ, ਤੇ ਕੋਈ ਇਹਨਾਂ ਨਾਲ ਛੇੜਖਾਨੀ ਨਹੀਂ ਕੀਤੀ ਹੋਈ। ਜਿਵੇਂ ਦੀਆਂ ਜਿਵੇਂ ਇਹ ਸੀਗੀਆਂ ਉਵੇਂ ਦੀਆਂ ਉਵੇਂ ਹੈਗੀਆਂ ਨੇ। ਫਿਲਹਾਲ ਇਹ ਖੜ੍ਹੀਆਂ ਨੇ ਮਜ਼ਬੂਤ ਵਧੀਆ ਤਰੀਕੇ ਨਾਲ, ਤੇ ਕੋਈ ਆਸ-ਪਾਸ ਇਹਦੇ ਨਹੀਂ ਲਾਇਆ ਹੋਇਆ, ਜਿਵੇਂ ਢਾਹ ਭੰਨ ਕਰਕੇ ਜਿਹੜੀ ਨਵੀਂ ਬਣਾ ਦਿੰਦੇ ਆ, ਉਹ ਨਹੀਂ ਬਣਾਈ ਹੋਈ। ਤੇ ਖੜ੍ਹੀਆਂ ਨੇ ਮਿੱਤਰੋ ਇਹ ਬਹੁਤ ਵਧੀਆ ਤਰੀਕੇ ਨਾਲ। ਉਹਨਾਂ ਵੇਲਿਆਂ ਦੇ ਹੀ ਇਹ ਇਮਾਰਤਾਂ ਨੇ, ਹੋ ਸਕਦਾ ਇਹੀ ਮਸਜਿਦ ਹੋਵੇ ਤੇ ਬਾਕੀ ਆਪਾਂ ਨੂੰ ਪਤਾ ਨਹੀਂ। ਤੇ ਚੱਲਦੇ ਹਾਂ ਅੰਦਰ ਗੁਰੂ ਘਰ ਦੇ ਵਿੱਚ, ਪਤਾ ਕਰਦੇ ਹਾਂ ਜੇ ਅੰਦਰ ਵੀ ਕੁਝ ਬਣਿਆ ਹੋਇਆ ਤਾਂ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਗੁਰਦੁਆਰਾ ਸਾਹਿਬ ਦੇ ਅੰਦਰ ਜੀ ਆਹ ਮਸਜਿਦ ਬਣੀ ਹੋਈ ਆ। ਕੀ ਆ ਅੰਦਰ? ਅੰਦਰ ਹੈਗਾ ਮਿੱਤਰੋ ਜਾਨਵਰ ਵੜਿਆ ਹੋਇਆ, ਕੁੱਤਾ, ਗੇਟ ਖੁੱਲ੍ਹਾ ਸੀ, ਵੜ ਗਿਆ ਉਹ। ਤੇ ਆਹ ਬਣੀ ਹੋਈ ਆ ਮਸਜਿਦ ਤੇ ਇੱਧਰ ਆ ਗੁਰਦੁਆਰਾ ਸਾਹਿਬ। ਇਹ ਉਹਨਾਂ ਵੇਲਿਆਂ ਦੀ ਹੀ ਪੁਰਾਣੀ ਬਣੀ ਹੋਈ ਆ, ਕੋਈ ਛੇੜਖਾਨੀ ਨਹੀਂ, ਬਸ ਰੰਗ ਵਗੈਰਾ ਜਿਹੜਾ ਉਹ ਕੀਤਾ ਹੋਇਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮਿੱਤਰੋ ਆਪਾਂ ਜਾਏ ਤੇ ਜਿਹੜੀ ਨਾਲ ਆਪਾਂ ਤੁਹਾਨੂੰ ਮਸਜਿਦ ਦਿਖਾਈ ਆ, ਇਹ ਦੱਸਦੇ ਨੇ ਵੀ ਇਹ ਮਸਜਿਦ ਆ ਜਿਹੜੀ ਉਹਦੀ ਸੀਗੀ ਜਿਹਨੇ ਸਾਹਿਬਜ਼ਾਦਿਆਂ ਨੂੰ ਫਤਵਾ ਲਾਇਆ ਸੀ। ਸੋ ਮੁਗਲਾਂ ਵੇਲੇ ਦੀ ਜਿਹੜੀ ਇਹ ਹੈਗੀ ਪੁਰਾਣੀ ਆ। ਸੋ ਇਹਨੂੰ ਬਚਾਉਣ ਦੀ ਖਾਤਰ ਅੰਦਰ ਬਾਬਾ ਜੀ ਸੀਗੇ, ਉਹਨਾਂ ਨੇ ਦੱਸਿਆ ਵੀ ਕੇਸ ਵੀ ਲੜੇ ਗਏ ਨੇ ਦਿੱਲੀ ਤੱਕ। ਸੋ ਹੁਣ ਇਹ ਪਿੰਡ ਦੀਆਂ ਸੰਗਤਾਂ ਕੋਲ ਹੀ ਆ ਸੇਵਾ। ਤੇ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਤੁਸੀਂ ਸੁਣੇ ਹੀ ਹੋਏ ਨੇ ਤੇ ਬਹੁਤ ਮਹਾਨ ਸ਼ਖਸੀਅਤ ਸੀ। ਤੇ ਉਹਨਾਂ ਨੇ ਇੱਥੇ ਕਾਫੀ ਟਾਈਮ ਆ ਜਿਹੜੀ ਤਪੱਸਿਆ ਵੀ ਕਹਿੰਦੇ ਕੀਤੀ ਹੋਈ ਹੈ। ਹੋਰ ਵੀ ਬਹੁਤ ਸ਼ਖਸੀਅਤਾਂ ਨੇ ਜਿਹੜੀਆਂ ਉਹਨਾਂ ਨੇ ਇੱਥੇ ਤਪੱਸਿਆ ਕੀਤੀ ਹੋਈ ਆ। ਫਤਿਹਗੜ੍ਹ ਸਾਹਿਬ ਦੇ ਵਿੱਚ ਮਿੱਤਰੋ ਸੈਕਟਰ 25 ਵੱਲ ਜਿਹੜਾ ਆਹ ਨਿਸ਼ਾਨ ਜਿਹਾ ਲੱਗਿਆ ਹੋਇਆ ਤੇ ਥੱਲੇ ਲਿਖਿਆ ਹੋਇਆ ਦਰਗਾਹ ਬਾਬਾ ਬੰਦਗੀ ਸਾਹਿਬ। ਤੇ ਜਦੋਂ ਆਪਾਂ ਬਾਬਾ ਮੋਤੀ ਮਹਿਰਾ ਜੀ ਦੇ ਗੁਰਦੁਆਰੇ ਤੋਂ ਥੋੜ੍ਹਾ ਜਿਹਾ ਥੱਲੇ ਆਉਂਦੇ ਹਾਂ, ਉਹਦੇ ਨਾਲ ਹੀ ਇਹ ਬਣੀ ਹੋਈ ਹੈ, ਇੱਧਰ ਨੂੰ ਰਸਤਾ ਜਾਂਦਾ। ਤੇ ਦੱਸਦੇ ਨੇ ਕਿ ਇਹ ਬਾਬਾ ਜੀ ਦੇ ਕਹੇ ਤੇ ਜਿਹੜੀਆਂ ਕੰਧਾਂ ਸੀ ਉਹ ਚੱਲ ਪੈਂਦੀਆਂ ਸੀ। ਤੇ ਚੱਲਦੇ ਹਾਂ ਆਪਾਂ, ਜਾ ਕੇ ਦੇਖਦੇ ਹਾਂ ਕੀ ਇਤਿਹਾਸ ਆ, ਕਰਦੇ ਹਾਂ ਗੱਲਬਾਤ। ਆਹ ਕੰਧ ਦੇਖ ਲਓ ਮਿੱਤਰੋ, ਸਾਰੀ ਪੁਰਾਣੀ ਆ ਚਿਣਾਈ। ਤੇ ਮੂਹਰੇ ਘਾਹ ਫੂਸ ਆ ਇਹਦੇ, ਤਾਂ ਕਰਕੇ ਨਹੀਂ ਦੀਂਹਦੀ। ਤੇ ਵਿੱਚ ਵਿੱਚ ਕਿਤੇ ਕਿਤੇ ਇਹਦੇ ਡਿੱਗ ਨਾ ਜਾਵੇ, ਮੋਟੀਆਂ ਇੱਟਾਂ ਲਾਈਆਂ ਹੋਈਆਂ ਨੇ। ਆਹ ਦੇਖੋ ਕਿਤੋਂ ਕਿਤੋਂ ਡਿੱਗੀ ਵੀ ਹੋਈ ਆ। ਆਹ ਦੇਖੋ ਇੱਥੇ ਆ ਕੇ ਆਹ ਨਵੀਆਂ ਇੱਟਾਂ ਆ ਗਈਆਂ ਆਪਣੀਆਂ। ਦਰਗਾਹ ਹਜ਼ਰਤ ਸੈਯਦ ਮੁਹੰਮਦ ਇਸਮਾਈਲ ਬੰਦਗੀ ਸਾਹਿਬ, ਸਮਾਂ 400 ਹਿਜਰੀ ਤੋਂ 1077 ਤੱਕ। ਤੇ ਚੱਲਦੇ ਆਂ ਅੰਦਰ। ਪਹਿਲਾਂ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਜਿਹੜੇ ਇਹ ਬਾਬਾ ਜੀ ਸੀਗੇ ਬੰਦਗੀ ਸਾਹਿਬ, ਦੱਸਦੇ ਨੇ ਕਿ ਇਹਨਾਂ ਦੇ ਕਹੇ ਤੋਂ ਕੰਧਾਂ ਚੱਲ ਪੈਂਦੀਆਂ ਸੀ ਕਹਿੰਦੇ। ਤੇ ਅੰਦਰ ਜਗ੍ਹਾ ਬਣੀ ਹੋਈ ਆ ਤੇ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਵੀ।
ਜਿਹੜੀ ਆਹ ਮੇਨ ਦਰਗਾਹ ਬਣੀ ਹੋਈ ਹੈ ਜੀ ਆਪਣੇ, ਵੱਡੀ ਕਬਰ ਟਾਈਪ ਕਹਿ ਸਕਦੇ ਹਾਂ, ਮੈਨੂੰ ਬਾਹਲੀ ਜਾਣਕਾਰੀ ਹੈ ਨਹੀਂ। ਤੇ ਇਹ ਦੱਸਦੇ ਨੇ ਕਿ ਇਹ ਬਾਬਾ ਬੰਦਗੀ ਸਾਹਿਬ ਜੀ ਆ। ਇੱਧਰ ਬਣੀ ਹੋਈ ਆ ਜੀ ਮਸਜਿਦ, ਤੇ ਮਸਜਿਦ ਦੇ ਫਿਰ ਇੱਧਰ ਜਾ ਕੇ ਬਣੀਆਂ ਹੋਈਆਂ ਨੇ ਇਹ ਉਹਨਾਂ ਵੇਲਿਆਂ ਦੀਆਂ ਪੁਰਾਣੀਆਂ ਇਮਾਰਤਾਂ, ਜਿਹੜੇ ਆਪਾਂ ਤੁਹਾਨੂੰ ਦੱਸੇ ਸੀਗੇ ਬਾਬਾ ਜੀ, ਮਤਲਬ 1077 ਤੱਕ ਸ਼ਾਇਦ। ਤੇ ਦੇਖ ਲਓ, ਇਹ ਉਹਨਾਂ ਵੇਲੇ ਦੀਆਂ ਸਾਰੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਕੋਈ ਛੇੜਖਾਨੀ ਨਹੀਂ, ਫਿਲਹਾਲ ਖੜ੍ਹੀਆਂ ਨੇ ਮਜ਼ਬੂਤ ਵਧੀਆ ਤਰੀਕੇ ਨਾਲ। ਆਹ ਵੀ ਇਮਾਰਤ ਸਾਰੀ ਪੁਰਾਣੀ ਆ। ਫਤਿਹਗੜ੍ਹ ਸਾਹਿਬ ਦੇ ਵਿੱਚ ਮਿੱਤਰੋ ਬਹੁਤ ਪੁਰਾਣੀਆਂ ਇਮਾਰਤਾਂ ਪਈਆਂ ਨੇ, ਸਾਂਭ ਕੇ ਰੱਖੀਆਂ ਹੋਈਆਂ ਨੇ, ਬਾਹਲੀ ਛੇੜਖਾਨੀ ਜਿਹੜੀ ਨਹੀਂ ਕੀਤੀ ਹੋਈ, ਜਿਵੇਂ ਦੀ ਜਿਵੇਂ ਸੀਗੀਆਂ ਉਵੇਂ ਰੱਖੀਆਂ ਹੋਈਆਂ, ਬਸ ਰੰਗ ਵਗੈਰਾ ਜਿਹੜਾ ਹੋ ਜਾਂਦਾ। ਤੇ ਸਾਹਮਣੇ ਮਿੱਤਰੋ ਜਿਹੜੀ ਤੁਹਾਨੂੰ ਆਹ ਝੋਨੇ ਦੇ ਵਿੱਚ ਕੰਧ ਲੱਗੀ ਹੋਈ ਦਿਖਦੀ ਆ, ਇਹਦੀ ਸਾਨੂੰ ਥੋੜ੍ਹੀ ਜਿਹੀ ਹਿਸਟਰੀ ਪਤਾ ਲੱਗੀ ਆ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਆਹ ਦਰਗਾਹ ਬਣੀ ਹੋਈ ਆ, ਇਹਦੇ ਅੰਦਰ ਸੀਗੀ ਕੰਧ। ਤੇ ਜਿਹੜੇ ਬਾਬਾ ਬੰਦਗੀ ਸਾਹਿਬ ਸੀਗੇ, ਇਹਨਾਂ ਨੂੰ ਕੋਈ ਦਿੱਲੀ ਤੋਂ ਮਿਲਣ ਆਇਆ ਸੀਗਾ, ਤੇ ਇਹਨਾਂ ਦਾ ਜਾਂ ਕੋਈ ਭਗਤ ਸੀਗਾ ਜਾਂ ਕੋਈ ਇਹਨਾਂ ਦਾ ਦੋਸਤ ਮਿੱਤਰ ਵੀ ਹੋ ਸਕਦਾ। ਤੇ ਬਾਬਾ ਜੀ ਨੇ ਕਹਿੰਦੇ ਫਿਰ ਕੰਧ ਨੂੰ ਕਿਹਾ, ਜਿਹੜੀ ਆਪਾਂ ਤੁਹਾਨੂੰ ਦੱਸੀ ਸੀ ਵੀ ਇਹਨਾਂ ਦੇ ਕਹੇ ਤੇ ਕੰਧਾਂ ਵੀ ਹਿੱਲ ਜਾਂਦੀਆਂ ਸੀ, ਤੁਰ ਪੈਂਦੀਆਂ ਸੀਗੀਆਂ। ਤੇ ਬਾਬਾ ਜੀ ਨੇ ਕਿਹਾ ਵੀ ਦਿੱਲੀ ਤੋਂ ਸਾਨੂੰ ਕੋਈ ਮਿਲਣ ਆਇਆ, ਵੀ ਉਹ ਐਡੀ ਦੂਰ ਆ ਗਿਆ, ਵੀ ਤੂੰ ਕੰਧ ਨੂੰ ਕਿਹਾ ਵੀ ਤੂੰ ਇੱਥੋਂ ਲੈ ਕੇ ਇੱਥੇ ਤੱਕ ਨਹੀਂ ਜਾ ਸਕਦੀ। ਤੇ ਇੱਥੋਂ ਫਿਰ ਕਹਿੰਦੇ ਨੇ ਜਿਹੜੀ ਕੰਧ ਆ ਤੇ ਉਹਨਾਂ ਦੇ ਸਵਾਗਤ ਵਾਸਤੇ ਹੋ ਚਲੀ ਗਈ ਆ, ਜਿਹੜੀ ਉਹ ਕਹਿੰਦੇ ਕੰਧ ਲੱਗੀ ਹੋਈ ਆ। ਇਹ ਇੱਥੋਂ ਦਾ ਇਤਿਹਾਸ ਸਾਨੂੰ ਪਤਾ ਲੱਗਿਆ। ਬਾਕੀ ਜਿਹੜੀ ਕੰਧ ਆ ਉਹ ਮੈਂ ਤੁਹਾਨੂੰ ਕੋਲੇ ਜਾ ਕੇ ਵੀ ਦਿਖਾ ਦਿੰਦਾ, ਉਸੇ ਵੇਲੇ ਦੀ ਹੀ ਕੰਧ ਆ ਜੀ ਉਹ।
ਆਹ ਦੇਖ ਲਓ ਮਿੱਤਰੋ, ਆਹ ਉਹ ਕੰਧ ਆ ਕਹਿੰਦੇ ਜਿਹੜੀ ਉੱਥੋਂ ਤੁਰ ਕੇ ਆਈ ਹੋਈ ਆ। ਉਹ ਸਾਹਮਣੇ ਜਿਹੜੀ ਦਰਗਾਹ ਬਣੀ ਹੋਈ ਆ, ਆਪਾਂ ਦਿਖਾ ਕੇ ਆਏ ਆ, ਉੱਥੋਂ ਕਹਿੰਦੇ ਇਹ ਇੱਥੇ ਤੁਰ ਕੇ ਆਈ ਸੀ ਬਾਬਾ ਬੰਦਗੀ ਸਾਹਿਬ ਜਿਹੜੇ ਉਹਨਾਂ ਦੀ ਹੁਕਮ ਤੇ। ਤਾਂ ਹੀ ਕਹਿੰਦੇ ਨੇ ਵੀ ਦੱਸਦੇ ਨੇ ਇਤਿਹਾਸ ਵੀ ਜਿਹੜੇ ਬਾਬਾ ਬੰਦਗੀ ਸਾਹਿਬ ਸੀਗੇ, ਉਹਨਾਂ ਦੇ ਕਹੇ ਤੇ ਕੰਧਾਂ ਵੀ ਤੁਰ ਪੈਂਦੀਆਂ ਸੀ। ਆਹ ਉਹ ਕੰਧ ਆ ਜੀ, ਦੇਖ ਲਓ। ਦੱਸਦੇ ਨੇ ਮਿੱਤਰੋ ਕਿ ਬਾਬਾ ਜੀ ਬਹੁਤ ਪਹੁੰਚੀ ਹੋਈ ਹਸਤੀ ਸੀ ਤੇ ਇਤਿਹਾਸ ਸਾਨੂੰ ਬਾਹਲਾ ਪਤਾ ਨਹੀਂ ਲੱਗਿਆ, ਇੰਨਾ ਕੁ ਪਤਾ ਲੱਗਿਆ। ਜਿਹੜੇ ਆਪਾਂ ਰੋਜੇ ਸ਼ਰੀਫ ਜਾ ਕੇ ਆਏ ਆ ਪਹਿਲਾਂ, ਬਾਬਾ ਮੋਤੀ ਮਹਿਰਾ ਜੀ ਦਾ ਜਿਹੜਾ ਗੁਰਦੁਆਰਾ, ਉਹਦੇ ਸਾਹਮਣੇ ਰੋਜੇ ਸ਼ਰੀਫ ਬਣੇ ਹੋਏ ਆ, ਉੱਥੋਂ ਕਹਿੰਦੇ ਇਹਨਾਂ ਦੀ ਜਿਹੜੀ ਕਿਤਾਬ ਮਿਲਦੀ ਹੈ ਹਿਸਟਰੀ ਦੀ, ਉਹ ਮਿਲਦੀ ਆ। ਤੇ ਜ਼ਰੂਰ ਆਪਾਂ ਉੱਥੋਂ ਲੈ ਕੇ ਜਾਵਾਂਗੇ। ਜੇ ਤੁਸੀਂ ਵੀ ਆਉਂਦੇ ਹੋ ਤਾਂ ਇੱਕ ਵਾਰੀ ਇੱਥੇ ਜ਼ਰੂਰ ਆ ਕੇ ਜਾਇਓ। ਪਹੁੰਚ ਗਏ ਮਿੱਤਰੋ ਆਪਾਂ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ। ਤੇ ਚੱਲਦੇ ਹਾਂ, ਕੀ ਆ ਇਤਿਹਾਸ, ਪਹਿਲਾਂ ਇਤਿਹਾਸ ਹੀ ਪੜ੍ਹਾਂਗੇ ਤੇ ਫਿਰ ਕਰਦੇ ਹਾਂ ਅੰਦਰ ਜਾ ਕੇ ਨਮਸਕਾਰ। ਇਤਿਹਾਸ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਸਸਕਾਰ ਸਥਾਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ। ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੂਰੇ ਨਜ਼ਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਉਮਰ 9 ਸਾਲ, ਬਾਬਾ ਫਤਿਹ ਸਿੰਘ ਉਮਰ 7 ਸਾਲ ਅਤੇ ਬਿਰਧ ਮਾਤ ਗੁਜਰੀ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰਨ ਪਿੱਛੇ ਜ਼ਾਲਮ ਹਕੂਮਤ ਦੀ ਇਹ ਵੀ ਮਨਸਾ ਸੀ ਕਿ ਲੋਕਾਂ ਦੇ ਮਨਾਂ ਅੰਦਰ ਜਿਹੜਾ ਡਰ ਬਣਿਆ ਰਵੇ। ਇਸ ਮਨਸੂਬੇ ਤਹਿਤ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਅੰਤਿਮ ਸੰਸਕਾਰ ਲਈ ਨਾ ਪੂਰੀਆਂ ਹੋਣ ਵਾਲੀਆਂ ਸ਼ਰਤਾਂ ਰੱਖੀਆਂ ਗਈਆਂ। ਗੁਰੂ ਘਰ ਦੇ ਅਨੰਨ ਸੇਵਕ ਦੀਵਾਨ ਟੋਡਰ ਮੱਲ ਜੀ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਹੋਈ ਧਨ ਸੰਪਤੀ ਕੁਰਬਾਨ ਕਰਕੇ ਜ਼ਾਲਮ ਵਜੀਦ ਖਾਂ ਦੀ ਸ਼ਰਤ ਪੂਰੀ ਕਰਦਿਆਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਇਸ ਜਗ੍ਹਾ ਤੇ ਧਰਤੀ ਦਾ ਉਹ ਟੁਕੜਾ ਖਰੀਦਿਆ, ਜਿਸ ਉੱਪਰ ਇੱਕੋ ਹੀ ਚਿਖਾ ਵਿੱਚ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਗਿਆ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮੁੱਖ ਪ੍ਰਕਾਸ਼ ਸਥਾਨ ਹੈ। ਸੋ ਕਹਿੰਦੇ ਹੁੰਦੇ ਨੇ ਜਿਹੜੀ ਸਭ ਤੋਂ ਮਹਿੰਗੀ ਜਗ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹ ਹੈ ਜੀ ਆਹ ਗੁਰੂ ਘਰ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਚੱਲਦੇ ਹਾਂ ਅੰਦਰ, ਕਰਦੇ ਹਾਂ ਨਮਸਕਾਰ। ਇੱਕ ਕਥਨ ਬਣਿਆ ਹੋਇਆ ਜੀ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਫਤਿਹਗੜ੍ਹ ਸਾਹਿਬ। ਸੋ ਇਹ ਹੈ ਜੀ ਉਹ ਜਗ੍ਹਾ ਗੁਰਦੁਆਰਾ ਜੋਤੀ ਸਰੂਪ ਸਾਹਿਬ, ਤੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਣ ਪ੍ਰਕਾਸ਼ ਹੈ ਜੀ, ਉਹ ਜਗ੍ਹਾ ਤੇ ਦੱਸਦੇ ਨੇ ਮਾਤਾ ਗੁਜਰੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ।
ਜਿੰਨੇ ਵੀ ਇਤਿਹਾਸਕ ਸਥਾਨ ਸੀਗੇ ਮਿੱਤਰੋ ਫਤਿਹਗੜ੍ਹ ਦੇ ਸਾਹਿਬ ਦੇ ਵਿੱਚ, ਆਪਾਂ ਸਾਰੇ ਦਰਸ਼ਨ ਕਰ ਲਏ ਆ ਤੇ ਹੁਣ ਰਹਿ ਗਈ ਆਪਣੀ ਦੀਵਾਨ ਟੋਡਰਮੱਲ ਦੀ ਹਵੇਲੀ। ਉਹ ਅਸੀਂ ਭੁੱਲ ਗਏ ਸੀ, ਦਿਮਾਗ ਚੋਂ ਨਿਕਲ ਗਿਆ, ਜਾਣ ਲੱਗੇ ਯਾਦ ਆ ਗਿਆ ਤੇ ਹੁਣ ਉੱਧਰ ਚੱਲਦੇ ਆ, ਕਿਉਂਕਿ ਪਹਿਲਾਂ ਸਾਨੂੰ ਆਏਂ ਸੀ ਵੀ ਸਾਰੇ ਗੁਰੂ ਘਰ ਘੁੰਮ ਲਈਏ ਤੇ ਫੇਰ ਉੱਧਰ ਚੱਲਾਂਗੇ। ਤੇ ਹੁਣ ਚੱਲਦੇ ਆ ਦੀਵਾਨ ਟੋਡਰਮੱਲ ਦੀ ਹਵੇਲੀ। ਪਹੁੰਚ ਗਏ ਜੀ ਆਪਾਂ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਤੇ। ਤੇ ਸਾਂਭ ਸੰਭਾਲ ਤੁਹਾਨੂੰ ਆ ਦਿਖਦੀ ਆ ਵੀ ਇੱਟਾਂ ਜਿਹੜੀਆਂ ਨੇ ਕੱਢ ਲਈਆਂ ਗਈਆਂ ਨੇ, ਜੋ ਵੀ ਇੱਥੇ ਡਿੱਗੀਆਂ ਹੋਣਗੀਆਂ, ਪੁਰਾਣੀਆਂ ਇੱਟਾਂ ਹੀ ਨੇ ਤੇ ਸਾਂਭ ਸੰਭਾਲ ਆ ਜਿਹੜੀ ਚੱਲ ਚੁੱਕੀ ਆ। ਤੇ ਚੱਲਦੇ ਆ ਉੱਥੇ, ਦੇਖਦੇ ਆ ਆਪਾਂ ਅੰਦਰ ਜਾ ਕੇ ਤੇ ਤੁਹਾਨੂੰ ਵੀ ਦਿਖਾਉਂਦੇ ਆ। ਇੱਦਾਂ ਦੀ ਹੁੰਦੀ ਸੀ ਮਿੱਤਰੋ ਇਹ ਹਵੇਲੀ ਪਹਿਲਾਂ, ਕੁਛ ਕੁ ਡਿੱਗ ਗਈ ਜਾਂ ਪਤਾ ਨਹੀਂ ਇਹਨਾਂ ਨੇ ਢਾਹ ਦਿੱਤੀ ਆ, ਉਹ ਆਪਾਂ ਨੂੰ ਪਤਾ ਨਹੀਂ। ਤੇ ਦੇਖਦੇ ਆ ਅੰਦਰ ਜਾ ਕੇ। ਕੰਮ ਚੱਲ ਰਿਹਾ। ਕੰਮ ਚੱਲ ਰਿਹਾ ਮੇਰੇ ਹਿਸਾਬ ਨਾਲ ਇਹਦਾ, ਹੁਣ ਅੰਦਰ ਜਾਣ ਦੇਣਗੇ ਜਾਂ ਨਹੀਂ, ਇਹ ਆਪਾਂ ਨੂੰ ਪਤਾ ਨਹੀਂ। ਦੀਵਾਨ ਟੋਡਰਮੱਲ ਨੇ ਮਿੱਤਰੋ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਜਿੰਨੀ ਵੀ ਕਮਾਈ ਹੋਈ ਸੀ, ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ, ਉਹਨਾਂ ਦੇ ਸਰੀਰਾਂ ਦਾ ਜਿਹੜਾ ਸੰਸਕਾਰ ਕਰਨ ਲਈ ਆ, ਉਹਨਾਂ ਨੇ ਸਾਰੀ ਜ਼ਿੰਦਗੀ ਦੀ ਕਮਾਈ ਸੀ ਜਿਹੜੀ ਆਪਣੀ ਲਾ ਦਿੱਤੀ ਸੀ। ਧੰਨ ਧੰਨ ਦੀਵਾਨ ਟੋਡਰਮੱਲ ਜੀ, ਐਵੇਂ ਹੀ ਨਹੀਂ ਆਪਣੇ ਸਮਾਜ ਦੇ ਵਿੱਚ ਇਹਨਾਂ ਦਾ ਨਾਮ ਚੱਲਦਾ। ਸੋ ਇਹ ਹਵੇਲੀ ਆ ਢਹਿ ਢੇਰੀ ਹੋ ਰਹੀ ਸੀ ਪਹਿਲਾਂ, ਤੇ ਹੁਣ ਇਹਦੀ ਸਾਂਭ ਸੰਭਾਲ ਆ ਜਿਹੜੀ ਸ਼ੁਰੂ ਹੋਈ ਹੋਈ ਆ। ਹਵੇਲੀ ਨੂੰ ਸਾਂਭਣ ਦਾ ਜਿਹੜਾ ਮਿੱਤਰੋ ਕੰਮ ਕੀਤਾ ਜਾ ਰਿਹਾ, ਉਹ ਭਾਰਤ ਦੀ ਇੱਕ ਪ੍ਰਸਿੱਧ ਏਜੰਸੀ ਆ ਸੈਕ, SACC Lucknow ਵੱਲੋਂ ਕੀਤਾ ਜਾ ਰਿਹਾ। ਕਾਫੀ ਵੱਡੀ ਹਵੇਲੀ ਸੀ ਮਿੱਤਰੋ, ਬਹੁਤ ਉੱਚੀ ਵੀ ਸੀਗੀ ਇਹ ਹਵੇਲੀ। ਤੇ ਹੁਣ ਇਹਦੇ ਅੰਦਰ ਜਾਣ ਨਹੀਂ ਦਿੰਦੇ ਕਿਉਂਕਿ ਕੰਮ ਚੱਲ ਰਿਹਾ, ਲਿਖਿਆ ਹੋਇਆ ਕਿਰਪਾ ਕਰਕੇ ਇਮਾਰਤ ਵਿੱਚ ਦਾਖਲ ਨਾ ਹੋਵੋ। ਤੇ ਉਹ ਹੁਣ ਤਾਂ ਚਲੋ ਘਰ ਘੁਰ ਬਣ ਗਏ ਆਸ-ਪਾਸ, ਤੇ ਦੂਰੋਂ ਇਹ ਬਹੁਤ ਘੱਟ ਦੀਂਹਦੀ ਆ। ਤੇ ਆਹ ਵੀ ਕੁਛ ਬਣਿਆ ਹੋਇਆ ਇਹਦੇ ਵਿੱਚ, ਪਾਣੀ ਦਾ ਸਰੋਤ ਹੋ ਸਕਦਾ ਇਹ ਕਿਸੇ ਤਰੀਕੇ ਦਾ। ਤੇ ਦੇਖੋ ਹੁਣ ਇਹਦੀ ਰਿਪੇਅਰ ਆ ਜਿਹੜੀ ਸਟਾਰਟ ਹੋ ਚੁੱਕੀ ਆ, ਅੰਦਰ ਇਹਦੇ ਜਾਣ ਨਹੀਂ ਦਿੰਦੇ। ਤੇ ਇਦਾਂ ਹੀ ਆਪਾਂ ਤੁਹਾਨੂੰ ਬਾਹਰੋਂ ਦਿਖਾ ਦਿੰਦੇ ਆ। ਆਹ ਸਾਰਾ ਇਹਦਾ ਰਿਪੇਅਰ ਦਾ ਕੰਮ ਜਿਹੜਾ ਸਟਾਰਟ ਹੋ ਚੁੱਕਿਆ।
ਇਹ ਸੀ ਮਿੱਤਰੋ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਤੇ 1911 ਦੀ ਫੋਟੋ ਆ ਜਿਹੜੀ ਆਪਾਂ ਤੁਹਾਨੂੰ ਉਹ ਪੋਸਟਰ ਤੇ ਲੱਗੀ ਹੋਈ ਦਿਖਾਈ ਆ। ਜੇ ਕਿਤੇ ਉਦੋਂ ਸਾਂਭ ਸੰਭਾਲ ਹੋ ਜਾਂਦੀ ਤਾਂ ਅੱਜ ਇਹਦਾ ਦ੍ਰਿਸ਼ ਸੀ ਕੁਝ ਹੋਰ ਹੋਣਾ ਸੀ। ਚਲੋ ਫੇਰ ਵੀ ਆ ਜਿਹੜੀ ਸਾਂਭ ਸੰਭਾਲ ਹੋ ਚੱਕੀ ਆ। ਤੇ ਇਹ ਤੇ ਜਿਹੜਾ ਸਾਰਾ ਪੈਸਾ ਲੱਗ ਰਿਹਾ ਉਹ ਕਿਹੜਾ ਇਨਸਾਨ ਲੱਗ ਰਿਹਾ, ਮੈਂ ਤੁਹਾਨੂੰ ਦਿਖਾਉਣਾ ਕੌਣ ਆ ਉਹ ਇਨਸਾਨ। ਆਹ ਸਾਹਮਣੇ ਲੱਗਿਆ ਹੋਇਆ ਜੀ ਪੋਸਟਰ ਤੇ ਉੱਪਰਲੀ ਜਿਹੜੀ ਫੋਟੋ ਲੱਗੀ ਹੋਈ ਹੈ ਜੀ ਬਹਾਦਰ ਸਿੰਘ USA। ਤੇ ਬਾਕੀ ਜਿਹੜੇ ਥੱਲੇ ਨੇ ਸਾਰੇ ਮੈਂਬਰ ਨੇ, ਬਾਕੀ ਜਿਵੇਂ ਛੋਟੇ ਅਹੁਦੇ ਆ ਜਾਂਦੇ ਆ, ਉਹ ਚੀਜ਼ ਹੋ ਜਾਂਦੀ ਆ। ਤੇ ਜਿਹੜੇ ਬਹਾਦਰ ਸਿੰਘ USA ਨੇ ਉਹ ਸਾਰਾ ਪੈਸਾ ਜਿਹੜਾ ਇਹ ਹਵੇਲੀ ਨੂੰ ਸਾਂਭਣ ਦੀ ਖਾਤਰ ਲਾ ਰਹੇ ਨੇ ਤੇ ਥੱਲੇ ਉਹਨਾਂ ਦਾ ਕੰਟੈਕਟ ਨੰਬਰ ਵੀ ਲਿਖਿਆ ਹੋਇਆ। ਤੇ ਬਾਕੀ ਜੋ ਥੱਲੇ ਫੋਟੋਆਂ ਲੱਗੀਆਂ ਹੋਈਆਂ ਸਾਰੇ ਨੇ, ਮਤਲਬ ਉਹਨਾਂ ਦੀ ਮਦਦ ਕਰ ਰਹੇ ਹੋ ਸਕਦੇ ਨੇ ਜਾਂ ਹਿੱਸਾ ਪਾ ਸਕਦੇ ਨੇ। ਤੇ ਇਹਨਾਂ ਦੀ ਬਦੌਲਤ ਆ ਜਿਹੜਾ ਇਹ ਹਵੇਲੀ ਦੀ ਸਾਂਭ ਸੰਭਾਲ ਹੁਣ ਹੋ ਰਹੀ ਆ। ਤੇ ਆਹ ਜਿਹੜੇ ਮਾਡਲ ਬਣੇ ਹੋਏ ਨੇ ਇਦਾਂ ਦੇ ਤਰੀਕੇ ਨਾਲ ਕਹਿੰਦੇ ਇਹ ਬਣਾਵਾਂਗੇ। ਜਿਹੜੀ ਵਿੱਚ ਪੁਰਾਣੀ ਹੁਣ ਹੈਗੀ ਆ ਇਹ ਨਹੀਂ ਢਾਈ ਜਾਊਗੀ, ਇਹਦੀ ਸਾਂਭ ਸੰਭਾਲ ਇਸੇ ਤਰੀਕੇ ਨਾਲ ਹੀ ਕੀਤੀ ਜਾਊਗੀ। ਤੇ ਮਿਊਜ਼ੀਅਮ ਵੀ ਕਹਿੰਦੇ ਇੱਥੇ ਬਣਨਾ, ਦੇਖਦੇ ਆ ਕਿੰਨਾ ਕੁ ਸਮਾਂ ਲੱਗਦਾ। ਤੇ ਕਾਫੀ ਕਰੋੜਾਂ ਦਾ ਕਹਿੰਦੇ ਵੱਡਾ ਪ੍ਰੋਜੈਕਟ ਆ ਇਹ। ਫਤਿਹਗੜ੍ਹ ਸਾਹਿਬ ਦੇ ਹਰ ਇੱਕ ਏਰੀਏ ਦੇ ਧਾਰਮਿਕ ਸਥਾਨਾਂ ਦੇ ਹਰੇਕ ਜਗ੍ਹਾ ਦੇ ਮਿੱਤਰੋ ਆਪਾਂ ਦਰਸ਼ਨ ਕਰ ਲਏ। ਤੇ ਹੁਣ ਆਪਾਂ ਚੱਲਦੇ ਆਂ ਖੰਨੇ ਵੱਲ ਨੂੰ। ਖੰਨੇ ਤੋਂ ਬਾਅਦ ਫਿਰ ਆਪਾਂ ਜਾਣਾ ਮਲੇਰਕੋਟਲੇ। ਤੇ ਜੇ ਤਾਂ ਮਲੇਰਕੋਟਲੇ ਪਹੁੰਚ ਗਏ ਫਿਰ ਤਾਂ ਉੱਥੇ ਹੀ ਰਾਤ ਕੱਟਾਂਗੇ, ਨਹੀਂ ਫਿਰ ਥੋੜ੍ਹਾ ਜਿਹਾ ਉਰੇ ਕੱਟਣੀ ਪੈਣੀ। ਚੱਲਦੇ ਆਂ ਮਿੱਤਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਵਿਸ਼ਵ ਭਾਈ ਮਰਦਾਨਾ ਜੀ ਦੇ ਜਿਹੜੇ ਪ੍ਰਧਾਨ ਨੇ ਅਜੀਤ ਗੋਰੀਆ ਜੀ ਸਾਡੇ ਨਾਲ ਜੁੜੇ ਹੋਏ ਨੇ ਕਈ ਦਿਨਾਂ ਤੋਂ, ਤੇ ਅੱਜ ਮੁਲਾਕਾਤ ਹੋਈ ਹੈ ਜੀ ਉਹਨਾਂ ਨਾਲ। ਆਪਾਂ ਖੰਨੇ ਬੈਠੇ ਹਾਂ ਜੀ ਇਸ ਵਕਤ, ਤੇ ਉਹਨਾਂ ਨਾਲ ਅੱਜ ਮੁਲਾਕਾਤ ਹੋਈ ਹੈ, ਬਹੁਤ ਸੇਵਾ ਕੀਤੀ ਹੈਗੀ ਜੀ, ਬਹੁਤ ਸਾਡਾ ਮਾਣ ਸਨਮਾਨ ਕੀਤਾ ਹੈਗਾ ਜੀ। ਤੇ ਆਜੋ ਤੁਹਾਡੀ ਗੱਲਬਾਤ ਕਰਾਉਣੇ ਆ, ਉਹਨਾਂ ਨਾਲ ਮਿਲਾਉਣੇ ਆ ਜੀ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੇ ਨੇ, ਇਹਨਾਂ ਨੂੰ ਅੱਗੇ ਵਾਸਤੇ ਇਹਨਾਂ ਨੂੰ ਵੇਖ ਕੇ ਤੁਸੀਂ ਇਹ ਮਹਿਲ ਕਲਾਂ ਤੋਂ ਇਹਨਾਂ ਚੱਲਿਆ ਸੀ ਪੰਜ ਤਖਤਾਂ ਦੇ ਦਰਸ਼ਨ ਕਰਨ ਲਈ। ਇਹਨਾਂ ਨੇ ਸਾਈਕਲ ਯਾਤਰਾ ਚੱਲੇ ਸੀਗੇ। ਇਹ ਅੱਜ ਸਾਡੇ ਕੋਲੋਂ ਸੁਲਤਾਨਪੁਰ ਲੋਧੀ, ਸਾਬੋ ਕੀ ਤਲਵੰਡੀ ਤੇ ਅੰਮ੍ਰਿਤਸਰ, ਪਠਾਨਕੋਟ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ ਹੋ ਕੇ ਹੁਣ ਸਾਡੇ ਕੋਲ ਖੰਨੇ ਆ ਕੇ ਪਹੁੰਚੇ। ਮੈਂ ਬੱਚਿਆਂ ਨੂੰ ਫੋਨ ਕੀਤਾ ਸੀਗਾ, ਬੇਟਾ ਜੀ ਮੈਨੂੰ ਜ਼ਰੂਰ ਮਿਲ ਕੇ ਜਾਇਓ। ਮੈਂ ਕੁਛ ਕੰਮਕਾਰ ਸੀਗੇ, ਮੈਂ ਤਾਂ ਕੁਝ ਕਾਰਨਾਂ ਕਰਕੇ ਮੈਂ ਜੀ ਅਨੰਦਪੁਰ ਸਾਹਿਬ ਇਹਨਾਂ ਕੋਲ ਜਾਣਾ ਸੀਗਾ, ਇਹਨਾਂ ਨੂੰ ਜਥੇਦਾਰ ਸਾਹਿਬ ਨੂੰ ਤੇ ਮੈਨੇਜਰ ਸਾਹਿਬ ਨੂੰ ਮਿਲਾਉਣਾ ਸੀਗਾ। ਤੇ ਅੱਜ ਵੀ ਰਾਤ ਫਤਿਹਗੜ੍ਹ ਸਾਹਿਬ ਇਹਨਾਂ ਠਹਿਰੇ ਸੀਗੇ। ਇਹਨਾਂ ਨੂੰ ਬੇਨਤੀ ਕੀਤੀ ਸੀ, ਅੱਜ ਮੇਰੇ ਕੋਲ ਆ ਗਏ ਨੇ। ਇਹਨਾਂ ਨੂੰ ਬੱਚਿਆਂ ਨੂੰ ਦੇਖ ਕੇ ਨੌਜਵਾਨੀ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ ਵੀ ਤੁਸੀਂ ਇਸ ਦਾ ਗੁਰੂ ਦੇ ਲੜ ਲੱਗੋ ਤੇ ਤੁਸੀਂ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ, ਮਿਹਰਬਾਨੀ ਹੋਵੇ ਤੁਹਾਡੇ ਤੇ ਸਤਿਗੁਰਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਹੁਤ ਬਹੁਤ। ਤੇ ਸਾਰੇ ਜਣਿਆਂ ਨੇ ਮਤਲਬ ਕਿ ਸਾਡਾ ਬਹੁਤ ਮਾਣ ਕੀਤਾ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਇੱਥੋਂ ਮਲੇਰਕੋਟਲਾ ਮਿੱਤਰੋ 20 ਕੁ ਕਿਲੋਮੀਟਰ ਆ, ਉਹ ਜਾਂਦੇ ਆ ਮੁੰਡੇ ਮਿਹਨਤਾਂ ਲਾਉਂਦੇ। ਸ਼ਹਿਰ ਮਲੇਰਕੋਟਲਾ ਐਂਟਰੀ ਹੋ ਚੁੱਕੀ ਹੈ ਮਿੱਤਰੋ। ਸਮਾਂ ਹੋ ਗਿਆ 6:42 ਮਿੰਟ ਦਾ। ਕਮਰਾ ਮਿੱਤਰੋ ਆਪਾਂ ਨੂੰ ਮਿਲ ਗਿਆ ਬਹੁਤ ਵਧੀਆ। ਕਿੱਥੇ ਮਿਲਿਆ, ਕਿਵੇਂ ਮਿਲਿਆ, ਇਹ ਸਾਰਾ ਕੱਲ੍ਹ ਨੂੰ ਦੱਸਾਂਗੇ। ਤੇ ਹੁਣ ਕਰਦੇ ਆ ਮਿੱਤਰੋ ਵੀਡੀਓ ਦੀ ਸਮਾਪਤੀ। ਰੱਬ ਰਾਖਾ।